ਜਿਹੜੇ ਜਿਹੜੇ ਲੋਕ ਅਮੀਰ ਹੋਣਾ ਚਾਹੁੰਦੇ ਨੇ, ਉਹ ਆਹ ਗਲਤੀਆਂ ਬਿਲਕੁਲ ਨਾ ਕਰਨ। ਅਕਸਰ ਤੁਸੀਂ ਵੇਖਿਆ ਹੋਣਾ ਕਿ ਕੁਝ ਲੋਕ ਕੁਝ ਗਲਤੀਆਂ ਅਜਿਹੀਆਂ ਕਰਦੇ ਨੇ ਜਿਹਦੇ ਕਰਕੇ ਉਹ ਸਾਰੀ ਉਮਰ ਅਮੀਰ ਨਹੀਂ ਹੁੰਦੇ। ਤੇ ਜੇ ਅਮੀਰ ਹੋਣਾ ਤਾਂ ਫਿਰ ਆਹ ਗਲਤੀਆਂ ਤਾਂ ਬਿਲਕੁਲ ਹੀ ਨਾ ਕੀਤੀਆਂ ਜਾਣ ਤਾਂ ਚੰਗੀ ਗੱਲ ਆ, ਤਾਂ ਕਿ ਸਾਡੀ ਜ਼ਿੰਦਗੀ ਬਿਹਤਰ ਬਣ ਸਕੇ। ਤੁਸੀਂ ਇੱਥੋਂ ਤੱਕ ਵੀ ਨੋਟ ਕੀਤਾ ਹੋਣਾ ਕਿ ਕੁਝ ਲੋਕ, ਉਹਨਾਂ ਦੀ ਆਰਥਿਕ ਹਾਲਤਾਂ ਕੁਝ ਠੀਕ ਹੁੰਦੀ ਆ, ਲੇਕਿਨ ਉਹ ਬਹੁਤ ਸਟਰਗਲ ਕਰਨ ਤੋਂ ਬਾਅਦ ਵੀ ਉਹਨਾਂ ਦੀ ਆਰਥਿਕ ਹਾਲਤ ਬਹੁਤੀ ਵਧੀਆ ਨਹੀਂ ਬਣਦੀ, ਜਿਹਨੂੰ ਤੁਸੀਂ ਕਈ ਲੋਕ ਅਮੀਰਾਂ ਵਾਲੀ ਹਾਲਤ ਕਹਿ ਦਿੰਦੇ ਨੇ, ਜਿਹਦੇ ਵਿੱਚ ਵੱਡਾ ਘਰ, ਵੱਡੀ ਕੋਠੀ। ਜੇ ਆਪਾਂ ਚਾਹੁੰਦੇ ਆ ਕਿ ਸਾਡੇ ਕੋਲ ਵੀ ਵੱਡਾ ਘਰ ਹੋਵੇ, ਸਾਡੇ ਕੋਲ ਵੀ ਵੱਡੀ ਗੱਡੀ ਹੋਵੇ, ਸਾਡੀ ਜ਼ਿੰਦਗੀ 'ਚ ਬਿਹਤਰ ਹੋਵੇ, ਸਾਡੇ ਕੋਲ ਬੈਂਕ ਬੈਲੈਂਸ ਹੋਵੇ, ਤਾਂ ਫਿਰ ਸਾਨੂੰ ਕੁਝ ਗੱਲਾਂ ਦਾ ਖਿਆਲ ਰੱਖਣਾ ਹੀ ਪਵੇਗਾ। ਆਮ ਤੌਰ ਤੇ ਬਹੁਤ ਸਾਰੇ ਲੋਕ ਕੁਝ ਗਲਤੀਆਂ ਕਰਦੇ ਨੇ, ਜਿਵੇਂ ਜਿਵੇਂ ਕੁਝ ਲੋਕਾਂ ਕੋਲ ਥੋੜੇ ਬਹੁਤੇ ਜ਼ਿੰਦਗੀ 'ਚ ਪੈਸੇ ਆਉਣ ਲੱਗ ਪੈਣ। ਮੈਂ ਆਪਣੀ ਗੱਲ ਨੂੰ ਪੂਰੀ ਕਰ ਦਵਾਂ। ਵੇਖੋ, ਜ਼ਿੰਦਗੀ 'ਚ ਕੋਈ ਅਮੀਰ ਬਣ ਕੇ ਜਨਮ ਨਹੀਂ ਲੈਂਦਾ। ਬਹੁਤ ਘੱਟ ਲੋਕ ਹੁੰਦੇ ਨੇ ਜਿਨ੍ਹਾਂ ਦਾ ਅਮੀਰ ਹੀ ਘਰਾਂ 'ਚ ਜਨਮ ਹੁੰਦਾ ਆ ਤੇ ਉਹਨਾਂ ਨੂੰ ਉਹ ਵਿਰਾਸਤ ਵਿੱਚ ਚੀਜ਼ਾਂ ਮਿਲ ਜਾਂਦੀਆਂ ਨੇ। ਲੇਕਿਨ ਬਹੁ ਗਿਣਤੀ ਲੋਕ ਜਿਹੜੇ ਨੇ ਨਾਰਮਲ ਘਰਾਂ 'ਚ ਪੈਦਾ ਹੁੰਦੇ ਨੇ, ਫਿਰ ਉਹਨਾਂ ਨੂੰ ਉੱਥੋਂ ਮੌਕੇ ਮਿਲਦੇ ਨੇ। ਹਰ ਇੱਕ ਇਨਸਾਨ ਨੂੰ ਜ਼ਿੰਦਗੀ 'ਚ ਮੌਕਾ ਮਿਲਣਾ ਹੁੰਦਾ ਪੈਸਾ ਕਮਾਉਣ ਦਾ। ਹੁਣ ਜਦੋਂ ਸਾਨੂੰ ਪੈਸਾ ਕਮਾਉਣ ਦਾ ਮੌਕਾ ਮਿਲਦਾ ਤੇ ਕੁਝ ਲੋਕ ਗਲਤੀਆਂ ਕਰ ਲੈਂਦੇ ਨੇ ਤੇ ਕੁਝ ਤੁਹਾਡੇ ਵਰਗੇ ਸੂਝਵਾਨ ਭੈਣ ਭਰਾ ਸੱਜਣ ਗਲਤੀਆਂ ਨਹੀਂ ਕਰਦੇ। ਜਿਹੜੇ ਨਹੀਂ ਕਰਦੇ ਉਹ ਫਿਰ ਵੱਡੇ ਘਰ, ਵੱਡੀਆਂ ਗੱਡੀਆਂ, ਬੈਂਕ ਬੈਲੈਂਸ ਜਾਂ ਉਹਨਾਂ ਦੀ ਜ਼ਿੰਦਗੀ ਬਹੁਤ ਹੀ ਸੌਖੀ ਬਣ ਜਾਂਦੀ ਆ। ਹੁਣ ਕਿਹੜੀਆਂ ਗਲਤੀਆਂ ਕੁਝ ਲੋਕ ਕਰਦੇ ਨੇ? ਸਭ ਤੋਂ ਪਹਿਲਾਂ ਗਲਤੀ ਹੁੰਦੀ ਹੈ ਕਿ ਜਦੋਂ ਮਨੁੱਖ ਪੈਸਾ ਕਮਾਉਣਾ ਸ਼ੁਰੂ ਕਰਦਾ, ਜਦੋਂ ਉਹਦੇ ਘਰ ਚਾਰ ਪੈਸੇ ਆਉਣੇ ਸ਼ੁਰੂ ਹੋ ਜਾਂਦੇ ਨੇ, ਤਾਂ ਕੁਝ ਲੋਕ ਕੀ ਕਰਦੇ, ਜਿੰਨੇ ਪੈਸੇ ਆਉਂਦੇ ਨੇ ਉਹ ਓਨੇ ਦੇ ਓਨੇ ਹੀ ਉਡਾ ਦਿੰਦੇ ਨੇ। ਉਹ ਜਲਦੀ ਜਲਦੀ ਕੋਸ਼ਿਸ਼ ਕਰਦੇ ਨੇ ਕਿ ਮੈਂ ਆਹ ਵੀ ਘਰ ਦੀ ਲੋੜ ਪੂਰੀ ਕਰ ਲਾਂ, ਉਹ ਵੀ ਪੂਰੀ ਕਰ ਲਾਂ, ਆਹ ਚੀਜ਼ ਲੈ ਆਵਾਂ, ਉਹ ਲੈ ਆਵਾਂ। ਕਹਿਣ ਤੋਂ ਭਾਵ ਜਿੰਨੇ ਪੈਸੇ ਆਉਂਦੇ ਨੇ ਸਾਰੇ ਦੇ ਸਾਰੇ ਖਰਚ ਦਿੰਦੇ ਨੇ। ਫਿਰ ਕਰਨਾ ਕੀ ਚਾਹੀਦਾ? ਸਭ ਤੋਂ ਪਹਿਲਾਂ ਜਿੰਨੀ ਸਾਡੀ ਆਮਦਨ ਵੱਧ ਰਹੀ ਆ, ਉਹਦੇ ਚੋਂ ਸਾਨੂੰ ਕੁਝ ਪੈਸਿਆਂ ਦੀ ਸੇਵਿੰਗ ਕਰਨੀ ਚਾਹੀਦੀ ਆ, ਬਚਤ ਕਰਨ ਵੱਲ ਵਧਣਾ ਚਾਹੀਦਾ। ਜਿੰਨੀ ਅਸੀਂ ਬਚਤ ਕਰਾਂਗੇ, ਉਹ ਪੈਸੇ ਆਪਣੇ ਆਪ ਹੋਰ ਪੈਸਿਆਂ ਨੂੰ ਜਨਮ ਦੇਣਗੇ, ਹੋਰ ਪੈਸੇ ਆਪਣੇ ਆਪ ਹੀ ਮਨੁੱਖ ਦੇ ਘਰ ਆਉਣੇ ਸ਼ੁਰੂ ਹੋ ਜਾਣਗੇ, ਜਿਨ੍ਹਾਂ ਦੇ ਵਿੱਚ ਅਸੀਂ ਕਮਾਈ ਨਹੀਂ ਕੀਤੀ, ਲੇਕਿਨ ਸਾਡੀ ਬਚਤ ਉਹਨਾਂ ਪੈਸਿਆਂ ਨੂੰ ਆਪਣੇ ਆਪਣੇ ਵੱਲ ਖਿੱਚਣ ਲੱਗ ਪੈਂਦੀ। ਦੂਸਰਾ, ਬਹੁਤ ਸਾਰੇ ਲੋਕਾਂ ਦੀ ਇਹ ਆਦਤ ਬਣ ਚੁੱਕੀ ਹੁੰਦੀ ਆ ਕਿ ਜਦੋਂ ਉਹਨਾਂ ਦੇ ਕੋਲ ਪੈਸਿਆਂ ਦੀ ਕਮੀ ਹੋ ਜਾਵੇ, ਜਿਹੜੇ ਮਤਲਬ ਆ ਜਿਹੜੇ ਲੋਕ ਤਰੱਕੀ ਨਹੀਂ ਕਰਦੇ, ਉਹਨਾਂ ਨੇ ਫਟਕ ਕਰਕੇ ਦੂਜਿਆਂ ਲੋਕਾਂ ਕੋਲੋਂ ਉਧਾਰੇ ਪੈਸੇ ਚੁੱਕ ਲੈਣੇ, ਲੋਨ ਤੇ ਪੈਸੇ ਚੁੱਕ ਲੈਣੇ, ਕਰਜ਼ੇ ਤੇ ਪੈਸੇ ਚੁੱਕ ਲੈਣੇ, ਤਿੰਨ ਪਰਸੈਂਟ, ਪੰਜ ਪਰਸੈਂਟ, ਦਸ ਪਰਸੈਂਟ। ਜਦੋਂ ਕੋਈ ਮਨੁੱਖ ਇੰਜ ਦਾ ਕੰਮ ਸ਼ੁਰੂ ਕਰ ਦਵੇ, ਸਮਝ ਲਓ ਕਿ ਉਹ ਘਰ ਤਰੱਕੀ ਨਹੀਂ ਕਰੇਗਾ, ਉਹ ਕੁਝ ਸਮੇਂ ਬਾਅਦ ਫਿਰ ਗਰੀਬੀ 'ਚ ਆ ਜਾਵੇਗਾ। ਹੁਣ ਇੰਜ ਗਰੀਬੀ 'ਚ ਕਿੰਜ ਆਵੇਗਾ? ਮੰਨ ਲਓ ਅਸੀਂ ਵੱਡਾ ਮਕਾਨ ਬਣਾਉਣਾ ਹੋਵੇ, ਮਕਾਨ ਬਣਾਉਣ ਲਈ ਕੁਝ ਲੋਕ ਕਰਜ਼ਾ ਚੁੱਕ ਲੈਣਗੇ। ਹੁਣ ਕਰਜ਼ੇ ਦੇ ਨਾਲ ਜਿੰਨੀ ਸਾਡੀ ਆਮਦਨ ਆ, ਉਹਦੇ ਵਿੱਚੋਂ ਸਾਨੂੰ ਕਰਜ਼ਾ ਵੀ ਮੋੜਨਾ ਪੈਣਾ ਤੇ ਪਲੱਸ ਉਹਦੇ ਨਾਲ ਇੰਟਰਸਟ ਵੀ ਦੇਣਾ ਪੈਣਾ, ਵਿਆਜ ਵੀ ਦੇਣਾ ਪੈਣਾ। ਫਿਰ ਜਿੰਨੀ ਅਸੀਂ ਕਮਾਈ ਕਰ ਰਹੇ ਹਾਂ, ਉਹਦੇ ਵਿੱਚੋਂ ਸਾਡੀ ਮਾਈਨਸ ਜਾਣੀ ਸ਼ੁਰੂ ਹੋ ਜਾਣੀ। ਜੇ ਅਸੀਂ ਵੱਡਾ ਘਰ ਵੀ ਬਣਾਉਣਾ ਹੋਵੇ, ਅਸੀਂ ਵੱਡਾ ਨਕਸ਼ਾ ਲੈ ਲਈਏ, ਅਸੀਂ ਉਹਨੂੰ ਥੋੜਾ ਥੋੜਾ ਜਿੰਨੀ ਸਾਡੀ ਆਮਦਨ ਆ ਉਹਦੇ ਚੋਂ ਬਣਾਉਣਾ ਸ਼ੁਰੂ ਕਰਾਂਗੇ, ਫਿਰ ਸਾਨੂੰ ਐਕਸਟਰਾ ਪੈਸਾ ਬਾਹਰ ਨੂੰ ਨਹੀਂ ਜਾਣਾ ਪਵੇਗਾ, ਸਾਡੇ ਸਾਰੇ ਪੈਸੇ ਸਾਡੇ ਕੋਲ ਰਹਿਣਗੇ। ਹਾਂ, ਕੁਝ ਸਮੇਂ ਬਾਅਦ ਸਾਲ ਦੋ ਤਿੰਨ ਸਾਲ ਲੱਗਣਗੇ, ਲੇਕਿਨ ਸਾਡਾ ਉਹ ਮਕਾਨ ਸਾਡੀ ਇੱਛਾ ਨਾਲ ਪੂਰਾ ਬਣ ਜਾਵੇਗਾ। ਇਸ ਤੋਂ ਇਲਾਵਾ ਬਹੁਤ ਸਾਰੇ ਲੋਕਾਂ ਦੀ ਇਹ ਨੌਬਤ ਹੁੰਦੀ ਆ ਕਿ ਉਹਨਾਂ 'ਚ ਵਿਖਾਵਾ ਕਰਨ ਦੀ ਬੜੀ ਆਦਤ ਹੁੰਦੀ ਆ। ਕੁਝ ਲੋਕਾਂ ਦੀ ਜਦੋਂ ਥੋੜੀ ਜਿਹੀ ਆਮਦਨ ਵੱਧਦੀ ਨਾ, ਉਹ ਵਿਖਾਵਾ ਬੜਾ ਕਰਨ ਲੱਗ ਪੈਂਦੇ ਨੇ, ਜਾਣੀ ਕਿ ਮਹਿੰਗੇ ਮਹਿੰਗੇ ਕੱਪੜੇ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਪਾਉਣੀਆਂ ਸ਼ੁਰੂ ਕਰ ਦੇਣਗੇ। ਫਿਰ ਇਹ ਸਮਾਂ ਤਾਂ ਹੁੰਦਾ ਕਿ ਅਮੀਰ ਬਣਨ ਦਾ, ਫਿਰ ਜਦੋਂ ਅਸੀਂ ਪੈਸੇ ਦੀ ਇੰਜ ਵਿਖਾਵਾ ਕਰਦੇ ਆ ਤੇ ਸਮਝ ਲੈਣਾ ਚਾਹੀਦਾ ਕਿ ਸਾਡੇ 'ਚ ਗਰੀਬੀ ਵਾਲੇ ਦਿਨ ਜਿਹੜੇ ਨੇ ਉਹ ਤੇਜ਼ੀ ਨਾਲ ਵਧਣ ਲੱਗ ਪੈਣਗੇ। ਇਸ ਤੋਂ ਇਲਾਵਾ ਜਿਹੜਾ ਬਹੁਤ ਸਾਰੇ ਲੋਕ ਕੀ ਕਰਦੇ ਨੇ, ਜਿੱਥੋਂ ਗਰੀਬੀ ਦੀ ਜੜ ਬਹੁਤੀ ਮਜ਼ਬੂਤ ਹੁੰਦੀ ਆ, ਕੁਝ ਲੋਕ ਅਮੀਰਾਂ ਵਰਗਾ ਵਿਖਾਵਾ ਕਰਦੇ ਨੇ, ਅਮੀਰਾਂ ਦੀ ਰੀਸ ਕਰਦੇ ਨੇ। ਹੁਣ ਮੰਨ ਲਓ ਕਿਸੇ ਕੋਲ ਕਰੋੜਾਂ ਰੁਪਈਆ ਆ, ਉਹ ਕਿਸੇ ਵੀ ਫਾਰਮ ਹਾਊਸ 'ਚ ਕੰਮ ਕਰ ਲੇ, ਪਾਰਟੀ ਕਰ ਲੇ ਜਾਂ ਕੁਝ ਵੀ ਕਰ ਲਵੇ, ਤੇ ਜੇ ਸਾਡੇ ਕੋਲ ਵੀ ਪੈਸਾ ਆ ਰਿਹਾ ਤੇ ਅਸੀਂ ਵੀ ਲੱਗ ਪਈਏ ਉਵੇਂ ਹੀ ਕਰਨ, ਜੇ ਸਾਡੀ ਹਾਲਤ ਸੁਧਰ ਰਹੀ ਹੋਵੇ ਤੇ ਚ ਫਿਰ ਕੀ ਹੋਵੇਗਾ ਕਿ ਸਾਡੇ ਘਰ 'ਚ ਗਰੀਬੀ ਆਪਣੇ ਆਪ ਦਸਤਕ ਦੇ ਲੇਗੀ। ਇਸ ਕਰਕੇ ਕਦੀ ਵੀ ਜ਼ਿੰਦਗੀ 'ਚ ਇਹ ਗਲਤੀਆਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ ਜੇ ਅਸੀਂ ਅਮੀਰ ਹੋਣਾ ਚਾਹੁੰਦੇ। ਜਦੋਂ ਅਮੀਰ ਹੋ ਜਾਂਦੇ ਆ ਫਿਰ ਇਹ ਸਾਰੇ ਕੰਮ ਕਰੋ, ਕਰਨੇ ਵੀ ਚਾਹੀਦੇ ਨੇ, ਕਿਉਂਕਿ ਮਨੁੱਖ ਦਾ ਫਰਜ਼ ਹੈ, ਜੋ ਰੱਬ ਨੇ ਉਹਨੂੰ ਸੁੱਖ ਦਿੱਤਾ ਆ ਤਾਂ ਉਹਨੂੰ ਆਨੰਦ ਲੈਣਾ ਚਾਹੀਦਾ। ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਜਦੋਂ ਅਸੀਂ ਤਰੱਕੀ ਕਰ ਰਹੇ ਹਾਂ ਉਦੋਂ ਹੀ ਆਪਾਂ ਇਹ ਕੰਮ ਕਰਨ ਲੱਗ ਪਈਏ, ਫਿਰ ਸਾਡੇ ਘਰਾਂ 'ਚ ਗਰੀਬੀ ਜਿਹੜੀ ਆ ਦਸਤਕ ਦੇਵੇਗੀ। ਮੈਂ ਆਸ ਕਰਦਾ ਮੇਰੇ ਸੱਜਣ, ਇਹ ਨਿੱਕੇ ਨਿੱਕੀਆਂ ਗੱਲਾਂ, ਨਿੱਕੇ ਨਿੱਕੇ ਪੁਆਇੰਟ ਜੋ ਆਪਾਂ ਲੋਕਾਂ ਤੋਂ ਸਿੱਖਦੇ ਹਾਂ, ਭੈਣ ਭਰਾਵਾਂ ਦੀ ਜ਼ਿੰਦਗੀ ਤੋਂ ਸਿੱਖਦੇ ਹਾਂ, ਤਜਰਬਿਆਂ ਤੋਂ ਸਿੱਖਦੇ ਹਾਂ, ਸਾਨੂੰ ਇਹ ਇੱਕ ਦੂਜੇ ਨਾਲ ਸਾਂਝੇ ਕਰਦੇ ਰਹਿਣਾ ਚਾਹੀਦਾ ਤਾਂ ਕਿ ਸਾਡੀ ਜ਼ਿੰਦਗੀ ਬਿਹਤਰ ਬਣ ਸਕੇ। ਜਿੰਨੀ ਸਾਡੀ ਜ਼ਿੰਦਗੀ ਬਿਹਤਰ ਹੋਵੇਗੀ, ਓਨਾ ਸਾਡਾ ਪਰਿਵਾਰ ਖੁਸ਼ਹਾਲ ਹੋਵੇਗਾ, ਸਾਡੀ ਉਮਰ ਲੰਬੀ ਹੋਵੇਗੀ, ਅਸੀਂ ਵਧੀਆ ਜ਼ਿੰਦਗੀ ਜੀ ਸਕਦੇ ਹਾਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।